ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਮੈਚਿੰਗ ਸੂਟ ਦੀ ਕਟਿੰਗ। ਦੇਖੋ, ਆ ਆਪਣਾ ਕਮੀਜ਼ ਦਾ ਕੱਪੜਾ, ਆ ਆਪਣਾ ਸਲਵਾਰ ਦਾ ਕੱਪੜਾ। ਆਪਾਂ ਕੱਪੜੇ ਦੀ ਤਹਿ ਕਿੱਦਾਂ ਕਰਨੀ ਆ? ਦੇਖੋ, ਇਸ ਤਰ੍ਹਾਂ ਆਪਣਾ ਕੱਪੜਾ ਗਾ, ਆਪਾਂ ਇਹਨੂੰ ਇਸ ਤਰ੍ਹਾਂ ਵਿਛਾਉਣਾ ਗਾ। ਇਹ ਦੇਖੋ ਜੀ, ਇਸ ਤਰ੍ਹਾਂ। ਜੇ ਤੁਹਾਡਾ ਘੇਰਾ ਘੱਟ ਆ, 15-16 ਇੰਚ ਆ ਜ਼ਿਆਦਾ, ਕੋਈ ਭੈਣ ਪਤਲੀ ਆ, ਤਾਂ ਇਸ ਤਰ੍ਹਾਂ ਵੀ ਕਮੀਜ਼ ਨਿਕਲਿਆ ਆਉਂਦਾ ਹੁੰਦਾ ਵੀ ਸਿੰਗਲ ਪਣੇ ਦਾ, ਇਸ ਤਰ੍ਹਾਂ। ਠੀਕ ਆ ਜੀ। ਨਾਰਮਲ ਕਮੀਜ਼ ਆਪਣਾ ਘੇਰਾ ਇਸ ਤਰ੍ਹਾਂ ਪੂਰਾ ਆਉਂਦਾ ਹੁੰਦਾ ਗਾ। ਇਹ ਇਸ ਤਰ੍ਹਾਂ ਆਪਾਂ ਕੱਪੜੇ ਨੂੰ ਰੱਖ ਲੈਣਾ ਗਾ। ਸਿਮੂ, ਦੇਖੋ ਜੀ, 42 ਇੰਚ ਇਹਨਾਂ ਦਾ ਕਮੀਜ਼ ਤਿਆਰ ਆਗਾ। ਠੀਕ ਆ ਜੀ। ਦੇਖੋ, ਕਮੀਜ਼ ਹੈਗਾ 42 ਇੰਚ ਤਿਆਰ, ਆਪਾਂ 4 ਇੰਚ ਐਕਸਟਰਾ ਲੈਣਾ ਗਾ। ਠੀਕ ਆ ਜੀ। 42, ਆਪਾਂ 46 ਇੰਚ ਤੇ ਕਟਿੰਗ ਕਰਨੀ ਆ। ਪੂਰਾ ਪੂਰਾ ਕੱਪੜਾ ਹੀ ਆ, ਇੰਨਾ ਹਲਕਾ ਜਿਹਾ ਕੱਪੜਾ ਉੱਪਰ ਆਗਾ 46 ਤੇ। ਆਪਾਂ ਘੇਰਾ ਦੇਖੋ, ਘੇਰੇ ਦੇ ਹਿਸਾਬ 'ਚ ਲੈਣਾ ਹੁੰਦਾ। ਇਹਨਾਂ ਦਾ ਘੇਰਾ 24 ਇੰਚ ਆ ਗਈ, ਹਿੱਪ ਇਹਨਾਂ ਦੀ ਹੈਗੀ ਆ 25 ਇੰਚ, breast 24 inch. ਆਪਾਂ 25 ਇੰਚ ਦੇ ਅਕੋਰਡਿੰਗ ਲਵਾਂਗੇ। ਠੀਕ ਆ ਜੀ, ਕਿਉਂਕਿ ਜਿਹੜਾ ਇਹਨਾਂ ਦੀ ਹਿੱਪ ਆ ਗਈ ਉਹ ਜ਼ਿਆਦਾ ਆ ਗਈ, ਫਿਰ ਨਹੀਂ ਹਿੱਪ ਕੋਲੇ ਕੱਪੜਾ ਘਟ ਜਾਊਗਾ। ਮੋਟੇ ਸੂਟ ਦੇ ਵਿੱਚ ਤੁਸੀਂ 3 ਇੰਚ ਵੀ ਵਧਾ ਸਕਦੇ ਹੋ, ਕਿਉਂਕਿ ਇਹਦੇ ਉੱਪਰ ਕੱਪੜਾ ਨਹੀਂ ਬਚਿਆ, ਸਾਈਡ ਤੇ ਵੀ ਆਪਣਾ ਬਾਹਾਂ ਦਾ ਨਾ ਘਟ ਜੇ। ਨਹੀਂ, ਨਾਰਮਲ ਮੈਂ 4 ਇੰਚ ਵਧਾਉਣੀ ਹੁੰਨੀ ਆ। 4 ਇੰਚ ਦੇ ਵਿੱਚ ਆਪਣੀ ਜੇ ਆਪਾਂ ਪਾਈਪਿੰਗ ਵਗੈਰਾ ਲਾਉਣੀ ਹੋਵੇ, ਉਹ ਵੀ ਵਧੀਆ ਨਿਕਲ ਜਾਂਦੀ ਹੈ। ਠੀਕ ਹੈ ਜੀ। ਆ ਲਓ ਜੀ, ਆਪਾਂ 28 ਇੰਚ ਤੇ ਇੱਕ ਇੱਥੇ ਨਿਸ਼ਾਨ ਲਾ ਲਿਆ ਤੇ ਇੱਕ ਹੀ ਲਾਉਣਾ ਆਪਾਂ 28 ਇੰਚ ਤੇ ਇੱਥੇ। ਇਹ ਸਾਰੀਆਂ ਲਾਈਨਾਂ ਨੂੰ ਆਪਾਂ ਇਸ ਤੋਂ ਬਾਅਦ ਸਕੇਲ ਦੇ ਨਾਲ ਆਪਸ ਦੇ ਵਿੱਚ ਮਿਲਾਉਣਾ ਗਾ। ਆਪਾਂ ਸਿੱਧੀ ਕਟਿੰਗ ਨਹੀਂ ਕਰਨੀ, ਇਸ ਤਰ੍ਹਾਂ ਦੇਖੋ ਸਕੇਲ ਦੇ ਨਾਲ ਮਿਲਾਉਣਾ ਤਾਂ ਕਿ ਆਪਣੀ ਕਟਿੰਗ ਦੇ ਵਿੱਚ ਕੋਈ ਵੀ ਪ੍ਰੋਬਲਮ ਨਾ ਹੋਵੇ। ਇਸ ਤਰ੍ਹਾਂ ਦੇਖੋ ਜੀ, ਲਹਿ ਜਾਂਦੀ ਹੈ ਆਪਣੀ ਕਮੀਜ਼ ਦੀ ਲੰਬਾਈ ਤੇ ਚੌੜਾਈ। ਹੁਣ ਤੁਹਾਨੂੰ ਆਪਾਂ ਕਟਿੰਗ ਕਰਕੇ ਦਿਖਾਉਣੇ ਆਗੇ। ਆ ਦੇਖੋ ਜੀ, ਆਪਾਂ ਕਮੀਜ਼ ਦੀ ਲੰਬਾਈ ਤੇ ਚੌੜਾਈ ਲਾ ਲਈ ਤੇ ਜਿਹੜਾ ਸਾਈਡ ਤੋਂ ਕੱਪੜਾ ਲਿਆ ਨਾ, ਸਿੰਪਲ ਸੂਟ ਦੇ ਵਿੱਚ, ਆਲ ਓਵਰ ਸੂਟ ਦੇ ਵਿੱਚ ਆਪਾਂ ਇਹਦੇ ਸਲਵਾਰ ਦੇ ਪੱਲੇ ਪਾਉਣੇ ਹੁੰਨੇ ਆ, ਪਰ ਇਹਦੇ ਵਿੱਚ ਆਪਾਂ ਸਲਵਾਰ ਆਪਣੇ ਕਮੀਜ਼ ਦੀਆਂ ਬਾਹਾਂ ਬਣਾਵਾਂਗੇ। ਠੀਕ ਹੈ ਜੀ। ਇਹਨੂੰ ਆਪਾਂ ਤੈਅ ਕਰਕੇ ਇੱਕ ਸਾਈਡ ਤੇ ਰੱਖ ਦੇਣਾ। ਇਹਦੇ ਉੱਪਰੋਂ ਕੱਪੜਾ ਜ਼ਿਆਦਾ ਨਹੀਂ ਰਿਹਾ। ਇਹਨੂੰ ਆਪਾਂ ਇਸ ਤਰ੍ਹਾਂ ਦੇਖੋ ਜੀ, ਚਾਰ ਤਹਿਆਂ 'ਚ ਫੋਲਡ ਕਰ ਲੈਣਾ। ਇਹਦੇ ਫੁੱਲ ਨੇ ਖਿੰਡਵੇਂ। ਜੇ ਤੁਹਾਡੇ ਫੁੱਲਾਂ ਦਾ ਮੂੰਹ ਇੱਕ ਸਾਈਡ ਨੂੰ ਆ, ਤਾਂ ਤੁਸੀਂ ਉਹ ਧਿਆਨ ਨਾਲ ਕਟਿੰਗ ਕਰਨੀ ਆ, ਇੱਕ ਪੱਲੇ ਦਾ ਪਾਸਾ ਬਦਲਣਾ ਪੈਂਦਾ। ਆ ਲਓ ਜੀ। ਦੇਖੋ ਜੀ, ਇਹ ਸੂਟ ਆ ਆਪਣਾ 24 breast ਦਾ, ਹੈਵੀ ਸਾਈਜ਼ ਦੇ ਵਿੱਚ ਆ ਗਿਆ। 24 breast ਦਾ ਸੂਟ ਆ ਆਪਣਾ ਇਹ। 24 breast ਦੇ ਵਿੱਚ ਆਪਾਂ ਜਿਹੜਾ ਤੀਰਾ ਗਾ ਉਹ 7 ਇੰਚ ਰੱਖਣਾ ਗਾ। ਠੀਕ ਆ ਜੀ, 7 ਇੰਚ ਤੀਰਾ ਰੱਖਣਾ। ਪਿਛਲਾ ਗਲਾ ਇਹਨਾਂ ਦਾ 6 ਇੰਚ ਹੈਗਾ, 6 ਇੰਚ ਗਲਾ ਗਾ।
ਤੇ ਦੇਖੋ, ਬਹੁਤ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈਗੀ ਵੀ ਆਪਾਂ ਮੋਢਾ ਕਿੰਨਾ ਰੱਖੀਏ ਹੈਵੀ ਸਾਈਜ਼ 'ਚ। ਮੋਢਾ ਦੇਖੋ ਜੀ, ਆਪਾਂ ਹਰ ਇੱਕ ਸਾਈਜ਼ ਦੇ ਵਿੱਚ 7.5 ਇੰਚ ਹੀ ਰੱਖਣਾ। ਇੱਥੋਂ 7, ਇੱਥੇ ਆਪਾਂ ਅੱਧਾ ਇੰਚ ਘਟਾ ਦੇਣਾ, ਇੱਥੇ ਆਪਾਂ 6.5 ਕਰ ਦੇਣਾ। ਇਹਦਾ ਦੇਖੋ ਜੀ, ਆਪਾਂ ਬਾਕਸ ਰੈਡੀ ਕਰ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਬਾਕਸ ਰੈਡੀ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਅੱਧਾ ਇੰਚ ਦੀ ਕਾਟ ਪਾਵਾਂਗੇ ਉੱਪਰ, ਅੱਧਾ ਇੰਚ ਇੱਥੇ ਘਟਾਤਾ, ਠੀਕ ਆ ਜੀ। ਇਹ ਦੇਖੋ, ਇਸ ਤਰ੍ਹਾਂ ਇਹ ਤਿਰਛੀ ਕਾਟ ਪੈ ਗਈ। ਇਹ ਕਾਟ ਪਾਉਣ ਦੇ ਨਾਲ ਕਦੇ ਵੀ ਆਪਣੇ ਮੋਢਿਆਂ 'ਚ ਆਹ ਵਾਲੀ ਜਗ੍ਹਾ 'ਚ ਫੁਲਾਵਟ ਨਹੀਂ ਆਉਂਦੀ, ਮੋਢੇ ਪਿੱਛੇ ਨਹੀਂ ਜਾਂਦੇ। ਹੁਣ ਦੇਖੋ, ਆਪਾਂ ਮੋਢੇ ਨੂੰ ਗਲਾਈ ਦੇਣੀ ਆ। ਗਲਾਈ ਕਿੱਦਾਂ ਦੇਣੀ ਆ? ਉਹ ਦੇਣੀ ਆ ਦੇਖੋ ਆਪਾਂ ਬ੍ਰੈਸਟ ਦੇ ਨਾਪ ਮੁਤਾਬਕ। ਦੇਖੋ, ਬ੍ਰੈਸਟ ਹੈਗੀ ਹੈ ਇਹਨਾਂ ਦੀ 24 ਇੰਚ, ਆਪਾਂ 24 ਦਾ ਹਾਫ ਕਰ ਲਿਆ 12, ਆਪਾਂ 12 ਇੰਚ ਤੇ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ। ਇੱਥੋਂ ਤੋਂ ਲੈ ਕੇ ਇੱਥੇ ਤੱਕ ਇੰਚੀ ਟੇਪ ਨੂੰ ਫੋਲਡ ਕਰਕੇ ਹਾਫ ਕਰ ਲੈਣਾ। ਜਿੰਨਾ ਇੱਥੇ ਆ ਗਿਆ, ਉਨੇ ਹੀ ਜੀ ਆਪਾਂ ਇੱਥੇ ਨਿਸ਼ਾਨ ਲਾ ਲੈਣਾ ਤੇ ਪਿਛਲਾ ਲਾ ਲੈਣਾ 5 ਇੰਚ ਤੇ। ਆ ਨਿਸ਼ਾਨ ਲੱਗ ਗਏ। ਦੇਖੋ ਜੀ, ਫਰੰਟ ਵਾਲੀ ਕਾਟ ਪਾਵਾਂਗੇ ਆਪਾਂ 1 ਇੰਚ ਤੇ, ਤੇ ਬੈਕ ਵਾਲੀ ਪਾਵਾਂਗੇ 2.5 ਇੰਚ ਤੇ। ਬੈਕ ਵਾਲੀ ਆਪਾਂ ਅੱਧਾ ਇੰਚ ਤਾਂ ਪਾਈ ਆ ਵੀ ਪਿੱਛੇ ਆਪਣੇ ਬਾਂਹ ਕੋਲੋਂ ਗਲੇ ਨੂੰ, ਮੋਢੇ ਨੂੰ ਖਿੱਚ ਨਾ ਪਵੇ, ਕਿਉਂਕਿ ਇਹ ਥੋੜਾ ਜਿਹਾ ਹੈਵੀ ਸਾਈਜ਼ ਆਗਾ। ਆ ਲਓ ਜੀ, ਇਸ ਤਰ੍ਹਾਂ ਸਾਰਿਆਂ ਪੁਆਇੰਟਾਂ ਨੂੰ ਮਿਲਾ ਦੇਣਾ ਆਪਾਂ ਇਸ ਤਰ੍ਹਾਂ। ਆ ਲਓ ਜੀ, ਆ ਪੈ ਗਈਆਂ ਮੋਢੇ ਦੀਆਂ ਕਾਟਾਂ। ਹੁਣ ਨੈਕਸਟ ਸਟੈਪ ਹੈਗਾ ਆਪਣਾ ਸਾਈਡ ਸਿਲਾਈ। ਸਾਈਡ ਸਿਲਾਈ ਰੱਖਣੀ ਆ ਦੇਖੋ ਜੀ ਆਪਾਂ 24 ਇੰਚ ਤੇ, ਤੇ ਜਿਹੜੀ ਆਪਣਾ ਕਮਰ ਆ, ਕਮਰ ਆਪਾਂ ਹੈਵੀ ਸਾਈਜ਼ ਦੇ ਵਿੱਚ 24 ਇੰਚ, 25, 26, 27, ਜਿੰਨੀ ਵੀ ਬ੍ਰੈਸਟ ਹੈਗੀ ਉਹਦੇ ਵਿੱਚ ਆਪਾਂ 15 ਤੇ ਰੱਖਣੀ ਹੁੰਦੀ ਆ। ਨਾਰਮਲ ਸਾਈਜ਼ਾਂ 'ਚ ਦੇਖੋ ਆਪਾਂ 14.5 ਤੇ ਰੱਖਦੇ ਆ। ਬ੍ਰੈਸਟ ਦਾ ਨਾਪ ਲਾਉਣ ਤੋਂ ਬਾਅਦ 3 ਇੰਚ ਆਪਾਂ ਹੈਵੀ ਸਾਈਜ਼ ਦੇ ਵਿੱਚ 3 ਇੰਚ ਡਾਊਨ ਕਰਨਾ ਨੀਚੇ ਨੂੰ। ਇਹ ਡਾਊਨ ਕਰਨ ਤੋਂ ਬਾਅਦ ਦੇਖੋ ਇਹਨਾਂ ਦੀ ਕਮਰ ਹੈਗੀ 21 ਇੰਚ। ਸਿਰਫ ਆਪਾਂ ਨਾ ਕਮਰ ਦੇ ਵਿੱਚ 1 ਇੰਚ ਪਲੱਸ ਕਰਨਾਗਾ। ਦੇਖੋ 21, 21 ਚ ਆਪਾਂ 1 ਇੰਚ ਪਲੱਸ ਕੀਤਾ, 22 ਹੋ ਗਿਆ। 22 ਦਾ ਹਾਫ ਹੋ ਗਿਆ 11 ਇੰਚ। ਆਪਾਂ ਇੱਥੇ 11 ਇੰਚ ਤੇ ਨਿਸ਼ਾਨ ਲਾ ਦੇਣਾ। ਆਪਾਂ ਇੱਥੇ ਪਲੱਸ ਤਾਂ ਕੀਤਾ, ਆਪਣੇ ਇੱਥੇ ਨਾ ਪਲੇਟਸ ਪੈਂਦੀਆਂ ਨੇ। ਜੇ ਆਪਾਂ ਉਨੇ ਹੀ ਲਾਵਾਂਗੇ ਤਾਂ ਪਲੇਟਸ ਪਾਉਣ ਤੋਂ ਬਾਅਦ ਆਪਣਾ ਜਿਹੜਾ ਸੂਟ ਆ ਉਹ ਕਮਰ ਕੋਲੋਂ ਟਾਈਟ ਹੋ ਜਾਊਗਾ। ਹੁਣ ਦੇਖੋ ਜੀ, ਆਪਣੀ ਹਿੱਪ ਹੈਗੀ 25 ਇੰਚ, ਠੀਕ ਹੈ ਜੀ। 25 ਦਾ ਹਾਫ ਹੋ ਗਿਆ 12.5 ਇੰਚ। ਆਪਾਂ 12.5 ਇੰਚ ਤੇ ਨਿਸ਼ਾਨ ਲਾ ਲਿਆ, ਠੀਕ ਹੈ ਜੀ। ਹੈਵੀ ਸਾਈਜ਼ ਦੇ ਵਿੱਚ ਨਾ ਆਪਾਂ ਇੱਥੇ ਹਲਕੀ ਜਿਹੀ ਗਲਾਈ ਦੇਣੀ ਹੁੰਦੀ ਹੈ, ਇੱਥੇ ਵੀ, ਇੱਥੇ ਵੀ, ਕਿਉਂਕਿ ਆਹ ਵਾਲੇ ਹਿੱਸਿਆਂ 'ਚ ਆਪਣੇ ਪਾਰਟ 'ਚ ਥੋੜੀ ਜਿਹੀ ਜਿੱਦਾਂ ਪੇਟ ਜ਼ਿਆਦਾ ਹੁੰਦਾਗਾ, ਤਾਂ ਆਪਾਂ ਗਲਾਈ ਦੇਣੀ ਆ ਐਸ ਸਕੇਲ ਦੇ ਨਾਲ। ਜੇ ਤੁਹਾਡੇ ਕੋਲੇ ਸਕੇਲ ਨਹੀਂ ਹੈਗਾ ਤਾਂ ਤੁਸੀਂ ਹਲਕੀ ਜਿਹੀ ਮਤਲਬ ਕਿ ਹੱਥ ਦੇ ਨਾਲ ਵੀ ਗਲਾਈ ਦੇ ਸਕਦੇ ਹੋ। ਆ ਲਓ ਜੀ, ਇਸ ਤਰ੍ਹਾਂ ਆਪਣੇ ਸੂਟ ਦੀ ਫਿਟਿੰਗ 'ਚ ਕੋਈ ਵੀ ਪ੍ਰੋਬਲਮ ਨਹੀਂ ਆਊਗੀ।
ਹੁਣ ਦੇਖੋ ਜੀ, ਆਪਾਂ ਪਾਵਾਂਗੇ ਪਲੇਟਸ। ਪਲੇਟਸ ਆਪਾਂ ਹੈਵੀ ਸਾਈਜ਼ ਦੇ ਵਿੱਚ ਰੱਖਣੀਆਂ ਨੇ 13 ਇੰਚ, ਠੀਕ ਹੈ ਜੀ। ਨੀਚੇ ਨੂੰ ਡਾਊਨ 7 ਇੰਚ। ਇਹਨਾਂ ਦੀ ਚੌੜਾਈ ਰੱਖਣੀ ਆ 3.75 ਇੰਚ। 26, 27 ਦੇ ਵਿੱਚ ਤੁਸੀਂ 4 ਵੀ ਕਰ ਸਕਦੇ ਹੋ। ਇਹਨਾਂ ਨੂੰ ਆਪਾਂ ਸਕੇਲ ਦੀ ਹੈਲਪ ਨਾਲ ਆਪਸ ਦੇ ਵਿੱਚ ਮਿਲਾ ਲੈਣਾ। ਹੁਣ ਆਪਾਂ ਪਾਵਾਂਗੇ ਸਾਈਡ ਵਾਲੀ ਪਲੇਟਾਂ। ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਮਿਲਾ ਲੈਣਾ। ਆਹ ਦੇਖੋ ਜੀ, ਇਸ ਤਰ੍ਹਾਂ 2.5 ਇੰਚ ਦਾ ਪਾ ਦੇਣਾ ਇਹਦੇ ਵਿੱਚ ਫਰਕ, ਠੀਕ ਹੈ ਜੀ। ਹੁਣ ਆਹ ਵਾਲੀ ਪਲੇਟ ਨੂੰ, ਠੀਕ ਹੈ ਜੀ, ਆਹ ਵਾਲੇ ਪੁਆਇੰਟ ਨਾਲ ਮਿਲਾਉਣਾ ਆਪਾਂ ਇਹ ਇਸ ਤਰ੍ਹਾਂ। 2.5 ਇੰਚ ਦਾ ਹੀ ਫਰਕ ਇਹ 'ਚ ਪਾ ਦੇਣਾ। ਜਿਹੜੀ ਇਹ ਵਾਲੀ ਪਲੇਟ ਹੁੰਦੀ ਆ ਨਾ, ਇਹ ਆਪਾਂ ਕਮਰ ਦੇ ਨਿਸ਼ਾਨ ਤੋਂ 1 ਇੰਚ ਉੱਪਰ ਰੱਖਣੀ ਹੁੰਦੀ ਹੈ। ਇਹਨੂੰ ਇਹਦੇ ਨਾਲ ਮਿਲਾ ਲਓ ਸਿੱਧਾ, ਆਪਣੇ ਆਪ ਦੇਖੋ ਜੀ 1 ਇੰਚ ਦਾ ਫਰਕ ਪੈ ਜਾਂਦਾ। ਆਹ ਦੇਖੋ ਜੀ, ਆਪਣੀ ਫਰੰਟ ਵਾਲੀ ਕੁੜਤੀ ਦੀ ਹੋ ਗਈ ਪੂਰੀ ਮਾਰਕਿੰਗ। ਇਸ ਤਰ੍ਹਾਂ ਆਪਾਂ ਕਰ ਦੇਣੀ ਹੈ ਇਹਦੀ ਕਟਿੰਗ। ਲਓ ਜੀ, ਹੁਣ ਆਪਾਂ ਪਿਛਲਾ ਪੱਲਾ ਕੱਢ ਦੇਣਾ ਗਾ। ਤੁਸੀਂ ਚਾਹੋ ਤਾਂ ਪਿਛਲਾ ਪੱਲਾ ਅਲੱਗ ਨੀਚੇ ਧਰ ਲਿਆ ਕਰੋ, ਨੀਚੇ ਪਿਛਲਾ ਪੱਲਾ ਤੇ ਉੱਪਰ ਫਰੰਟ ਵਾਲਾ ਪੱਲਾ, ਉਹ ਸੌਖੀ ਕਟਿੰਗ ਹੋ ਜਾਂਦੀ ਹੈ ਜੀ। ਮੈਨੂੰ ਐਦਾਂ ਸੌਖਾ ਲੱਗਦਾ, ਮੈਂ ਐਦਾਂ ਰੱਖ ਲੈਂਦੀ ਆ। ਉੱਦਾਂ ਆਪਾਂ ਨੂੰ ਪੱਲਾ ਕੱਢਣ ਦੀ ਜ਼ਰੂਰਤ ਨਹੀਂ ਪੈਂਦੀ। ਉੱਪਰੋਂ ਆਪਾਂ ਪਿਛਲੀ ਕਾਟ ਪਾ ਲੈਂਦੇ ਆ ਫਰੰਟ ਵਾਲੀ ਤੇ ਉਹਨੂੰ ਚੱਕ ਕੇ ਆਪਾਂ ਬੈਕ ਵਾਲੀ ਪਾ ਸਕਦੇ ਆ। ਆਹ ਹੁਣ ਆਪਾਂ ਪਾ ਦੇਣੀ ਆ ਦੇਖੋ ਜੀ ਫਰੰਟ ਵਾਲੀ ਕਾਟ। ਦੇਖੋ, ਜਿਨ੍ਹਾਂ ਭੈਣਾਂ ਦਾ ਫਰੰਟ ਵਾਲਾ ਗਲਾ ਪਿੱਛੇ ਜਾਂਦਾ ਨਾ, ਉਹ ਕਮਰ ਦਾ ਨਿਸ਼ਾਨ 15 ਇੰਚ ਤੇ 1 ਇੰਚ ਦੀ ਕਾਟ ਆਹ ਵਾਲੀ ਤੇ ਪਲੇਟਸ ਦਾ 13 ਇੰਚ ਤੇ ਨਿਸ਼ਾਨ ਲਾ ਕੇ ਦੇਖਿਓ। ਇੱਕ ਸਾਈਡ ਸਿਲਾਈ ਲਾਉਣ ਟਾਈਮ 1 ਇੰਚ ਆਪਾਂ ਪੱਲਾ ਡਾਊਨ ਕਰ ਲੈਣਾ, ਕਦੇ ਵੀ ਤੁਹਾਡਾ ਫਰੰਟ ਵਾਲਾ ਹਿੱਸਾ ਪਿੱਛੇ ਨਹੀਂ ਜਾਊਗਾ ਗਲਾ। ਇਹ ਆ ਦੇਖੋ ਜੀ ਆਪਣਾ ਬੈਕ ਵਾਲਾ ਪੱਲਾ। ਬੈਕ ਵਾਲੇ ਪੱਲੇ 'ਚ ਆਪਾਂ ਜਿਹੜੀ ਗਲਾ ਗਾ ਇਹ ਰੱਖਣਾ ਆਪਾਂ 2.5 ਇੰਚ। ਹੈਵੀ ਸਾਈਜ਼ ਦੇ ਵਿੱਚ ਜੀ ਦੇਖੋ ਆਪਾਂ 2.5 ਇੰਚ ਰੱਖਦੀ ਹੁੰਨੀ ਆ ਮੈਂ, ਤੇ ਨਾਰਮਲ ਸਾਈਜ਼ਾਂ ਦੇ ਵਿੱਚ 2.25 ਇੰਚ। ਜੇ ਤੁਹਾਡਾ ਗਲਾ ਡੀਪ ਆਗਾ ਤਾਂ ਤਾਂ ਤੁਸੀਂ ਰੈਡੀਮੇਡ ਨੈਕ ਪਾਵੋ, ਨਹੀਂ ਤੁਸੀਂ ਰੇਬ ਲੀਰ ਲਾਵੋ, ਕਿਉਂਕਿ ਡੀਪ ਗਲੇ 'ਚ ਜਦੋਂ ਰੇਬ ਲੀਰ ਲਾ ਲੈਂਦੇ ਆ ਨਾ, ਫਿਰ ਗਲੇ 'ਚ ਜ਼ਿਆਦਾ ਫੁਲਾਵਟ ਹੋ ਜਾਂਦੀ ਆ। ਬੁਕਰਮ ਵਾਲਾ ਗਲਾ ਹੁੰਦਾ ਜਿਹੜਾ ਰੈਡੀਮੇਡ, ਉਹ ਬਿਲਕੁਲ ਮਤਲਬ ਕਿ ਗੋਲ ਸ਼ੇਪ ਦੇ ਵਿੱਚ ਟਿਕਿਆ ਰਹਿੰਦਾ ਗਾ।
ਹੁਣ ਆਪਾਂ ਪਾਵਾਂਗੇ ਪਲੇਟਸ 13 ਇੰਚ ਤੇ, ਤੇ ਨੀਚੇ ਨੂੰ 1 ਇੰਚ ਵਧਾ ਕੇ 8 ਇੰਚ, ਠੀਕ ਹੈ ਜੀ। ਤੇ ਚੌੜਾਈ ਰੱਖਣੀ ਆ 3.75 ਇੰਚ। ਬੈਕ ਵਾਲੀ ਜਿਹੜੀ ਪਲੇਟ ਆ, ਤੁਸੀਂ ਹਮੇਸ਼ਾ 1 ਜਾਂ 1.5 ਇੰਚ ਲੰਬੀ ਪਾਇਆ ਕਰੋ, ਫਿਰ ਪਿੱਛੇ ਨਾ ਕਮਰ ਕੋਲੇ ਝੋਲ ਨਹੀਂ ਪੈਂਦਾ ਹੈਗਾ ਕਮੀਜ਼ ਤੇ, ਫਿਟਿੰਗ ਬਹੁਤ ਸੋਹਣੀ ਆਉਂਦੀ ਆ। ਆਹ ਵਾਲਾ ਤਿੱਖਾ ਹਿੱਸਾ ਰੱਖ ਕੇ ਇੱਧਰ ਨਿਸ਼ਾਨੀ ਲਾ ਲਓ। ਜਿਹੜਾ ਫਰੰਟ ਵਾਲਾ ਪੱਲਾ, ਉਹਨੂੰ ਤੁਸੀਂ ਐਦਾਂ ਹੀ ਫੋਲਡ ਕਰਕੇ ਹੱਥਾਂ ਦੇ ਨਾਲ ਪ੍ਰੈਸ ਕਰ ਲਿਆ ਕਰੋ। ਉਹ ਜਿਹੜੀ ਆ ਨਿਸ਼ਾਨ ਲੱਗੇ ਹੁੰਦੇ ਨੇ, ਉਹ ਆਪਣੇ ਆਪ ਦੂਸਰੇ ਪਾਸੇ ਚਲੇ ਜਾਂਦੇ ਨੇ। ਆ ਲਓ ਜੀ, ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ ਦਿਖਾਉਂਦੇ ਆ। ਹਾਂਜੀ ਜੀ, ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਦੱਸਾਂਗੇ। ਦੇਖੋ, ਬਾਹਾਂ ਦੇ ਵਿੱਚ ਜੋੜ ਪਊਗਾ ਕਿਉਂਕਿ ਹੈਵੀ ਸਾਈਜ਼ ਆ ਥੋੜਾ ਜਿਹਾ। ਦੇਖੋ, ਇਹਨਾਂ ਦੀ ਬਾਹਾਂ ਦੀ ਲੰਬਾਈ ਹੈਗੀ ਹੈਗੀ 17 ਇੰਚ, 17 ਚ 3 ਇੰਚ ਪਲੱਸ ਕਰਨਾ 20 ਇੰਚ। ਆਪਾਂ 20 ਇੰਚ ਤੇ ਕਟਿੰਗ ਕਰਾਂਗੇ ਇਸ ਦੀ। ਦੇਖੋ, ਆਹ ਦੋਵੇਂ ਬਾਹਾਂ ਦੀ ਕਟਿੰਗ ਹੋ ਗਈ। ਇੱਕ ਸਾਈਡ ਤੋਂ ਨਾ ਆਪਾਂ ਐਦਾਂ ਫੋਲਡ ਕਰ ਲਓ, ਐਦਾਂ ਫੋਲਡ ਕਰਕੇ ਦੋ ਤਹਿਾਂ ਆਪਾਂ ਇੱਧਰ ਰੱਖਣੀਆਂ ਨੇ ਇਸ ਤਰ੍ਹਾਂ, ਠੀਕ ਹੈ ਜੀ। ਜਿੰਨਾ ਕੱਪੜਾ ਆਪਣਾ ਐਕਸਟਰਾ ਹੋਊਗਾ ਉੱਪਰ ਚੜਾ ਕੇ ਰੱਖਣਾ ਆਪਾਂ, ਜਿੰਨੀ ਸਿਲਾਈ, ਚਾਹੇ ਤੁਸੀਂ ਪਹਿਲਾਂ ਸਿਲਾਈ ਲਾਉਣੀ ਆ, ਸਿਲਾਈ ਵੀ ਲਾ ਸਕਦੇ ਹੋ, ਫਿਰ ਕੋਈ ਵੀ ਚੀਜ਼ ਆਪਣੀ ਇਦਾਂ ਹਿੱਲਦੀ ਨਹੀਂ ਹੈਗੀ। ਆ ਦੇਖੋ, ਐਕਸਟਰਾ ਕੱਪੜਾ ਲਾਹ ਦੇਣਾ ਆਪਾਂ। ਆਹ ਜਿਹੜਾ ਕੱਪੜਾ ਬਚਿਆ, ਆ ਦੇਖੋ, ਆ ਇਕੱਠਾ ਕੱਪੜਾ ਬਚ ਗਿਆ, ਇਹਦੇ ਵਿੱਚੋਂ ਆਪਾਂ ਗਲਾ ਤੇ ਰੇਵਲੀਰ ਇਹ ਚੀਜ਼ਾਂ ਲਈ ਆਪਾਂ ਯੂਜ਼ ਕਰਾਂਗੇ। ਆ ਦੇਖੋ, ਆ ਹੋ ਗਿਆ ਆਪਣਾ ਜੋੜ ਵਾਲਾ ਹਿੱਸਾ। ਇਹ ਐਦਾਂ ਨਾ ਆਪਣਾ, ਇਹ ਜਿੰਨੀ ਸਿਲਾਈ ਚ ਆਊਗੀ ਉਨਾ ਹਿੱਸਾ ਆਪਾਂ ਉੱਪਰ ਚੜਾ ਕੇ ਰੱਖਣਾ ਜੀ, ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਰੱਖਣਾ ਆਪਾਂ ਉੱਪਰ ਚੜਾ ਕੇ। ਆ ਲਓ ਜੀ, ਹੁਣ ਆਪਾਂ ਤੁਹਾਨੂੰ ਕਾਟ ਪਾ ਕੇ ਦਿਖਾਵਾਂਗੇ। ਦੇਖੋ ਜੀ, ਬਾਂਹ ਦੀ ਕਾਟ ਪਾਉਣ ਦੇ ਲਈ ਆਪਾਂ ਮੋਢਾ ਨਾਪਣਾ ਹੁੰਦਾ ਫਰੰਟ ਵਾਲਾ, ਇੱਥੇ ਰੱਖ ਕੇ ਐਦਾਂ ਘੁਮਾ ਲਓ। ਦੇਖੋ, ਫਰੰਟ ਵਾਲਾ ਮੋਢਾ ਹੈਗਾ ਇਹਨਾਂ ਦਾ 10 ਇੰਚ ਤਿਆਰ ਆਉਂਦਾ ਗਾ, ਠੀਕ ਹੈ ਜੀ। ਆਪਾਂ ਅੱਧਾ ਇੰਚ ਘਟਾ ਕੇ ਕਟਿੰਗ ਕਰਨੀ ਹੈਗੀ। ਨੀਚੇ ਨੂੰ ਡਾਊਨ ਕਰਨਾ ਆਪਾਂ 3 ਇੰਚ। ਉੱਪਰੋਂ ਆਪਾਂ ਨਿਸ਼ਾਨ ਲਾਉਣਾ ਗਲਾਈ ਪਾਉਣ ਦੇ ਲਈ ਜੀ 2.5 ਇੰਚ ਤੇ। ਇਹਨਾਂ ਦੋਵਾਂ ਪੁਆਇੰਟਾਂ ਨੂੰ ਆਪਾਂ ਨਾ ਇਹ ਐਦਾਂ ਆਪਸ ਦੇ ਵਿੱਚ ਮਿਲਾ ਲੈਣਾ। ਮਿਲਾਉਣ ਤੋਂ ਬਾਅਦ ਇਸ ਤਰ੍ਹਾਂ ਫੋਲਡ ਕਰਕੇ ਹਾਫ ਕਰ ਲੈਣਾ। ਹਾਫ ਕਰਨ ਤੋਂ ਬਾਅਦ ਜਿੰਨੀ ਤੁਸੀਂ ਆਪਦੇ ਸੂਟ ਦੇ ਮੋਢੇ 'ਚ ਫਰੰਟ ਵਾਲੀ ਕਾਟ ਪਾਈ ਆ, ਓਨੀ ਪਾਉਣੀ ਆ, 1 ਇੰਚ, 1 ਇੰਚ। ਇਹਨੂੰ ਗਲਾਈ ਦੇ ਦੇਣੀ ਆ। ਦੇਖੋ, ਇਸ ਤਰ੍ਹਾਂ ਗਲਾਈ ਦੇਖੋ ਜੀ ਸਿਰੇ ਤੱਕ ਦੇਣੀ ਆ। ਲਓ ਜੀ, ਮੂਹਰੀ ਹੈਗੀ ਆ ਦੇਖੋ ਜੀ ਇਹਨਾਂ ਦੀ 6 ਇੰਚ, 6 ਇੰਚ ਮੂਹਰੀ, 6 ਇੰਚ ਮੂਹਰੀ ਤੇ 2 ਇੰਚ ਆਪਾਂ ਐਕਸਟਰਾ। ਆ ਫਿਟਿੰਗ ਵਾਲੀਆਂ ਆਪਾਂ ਨਿਸ਼ਾਨੀਆਂ ਇਸ ਤਰ੍ਹਾਂ ਮਿਲਾ ਕੇ ਐਕਸਟਰਾ ਕੱਪੜੇ ਦੀ ਨਾਲ ਹੁੰਦੇ ਕਟਿੰਗ ਕਰ ਦੇਣੀ ਆਪਾਂ। ਦੇਖੋ ਜੀ, ਮੈਂ ਲਾਈਨਿੰਗ ਵਾਲੇ ਸੂਟ ਦੀ ਵੀ ਤੇ ਸਿੰਪਲ ਸੂਟ ਦੀ ਵੀ ਸਿਲਾਈ ਵਾਲੀਆਂ ਵੀਡੀਓ ਚੈਨਲ ਤੇ ਪਾਈਆਂ ਹੋਈਆਂ ਨੇ, ਤੁਸੀਂ ਚੈਨਲ ਤੇ ਵਿਜ਼ਿਟ ਕਰਕੇ ਦੇਖ ਸਕਦੇ ਹੋ। ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਸੂਟ ਦੀ ਸਿਲਾਈ ਕਰਨੀ ਦੱਸੋ। ਪ੍ਰੋਪਰ ਲਾਈਨਿੰਗ ਵਾਲੇ ਸੂਟ ਦੀ ਸਟਿਚਿੰਗ ਅਤੇ ਸਿੰਪਲ ਸੂਟ ਦੀ ਸਟਿਚਿੰਗ ਦੀ ਵੀਡੀਓ ਆਪਣੀਆਂ ਚੈਨਲ ਤੇ ਸ਼ੇਅਰ ਕੀਤੀਆਂ ਹੋਈਆਂ ਨੇ। ਤੇ ਦੇਖੋ, ਜਦੋਂ ਆਪਾਂ ਫਰੰਟ ਵਾਲੀ ਕਾਟ ਪਾਉਣੀ ਆ ਨਾ, ਜਿਹੜੇ ਆ ਪ੍ਰਿੰਟਡ ਪਾਸਾ ਇਹ ਆਪਸ 'ਚ ਜੁੜਿਆ ਹੋਣਾ ਚਾਹੀਦਾ, ਠੀਕ ਹੈ ਜੀ। ਜੇ ਐ ਹੋਊਗਾ ਵੀ ਆਹ ਤਾਂ ਸਿੱਧਾ ਪਾਸਾ ਆ, ਇਹ ਐਦਾਂ ਜੁੜੇ ਹੋਣਗੇ ਵੀ ਇੱਕ ਉਲਟਾ ਇੱਕ ਸਿੱਧਾ, ਤਾਂ ਤੁਹਾਡੀ ਕਾਟ ਇੱਕ ਅੱਗੇ ਇੱਕ ਪਿੱਛੇ ਚਲੀ ਜਾਊਗੀ। ਚਲੋ ਜੀ, ਆ ਪੈ ਗਈ ਆਪਣੀ ਫਰੰਟ ਵਾਲੀ ਕਾਟ। ਇਸ ਤਰ੍ਹਾਂ ਕਮੀਜ਼ ਦੀ ਹੋ ਜਾਂਦੀ ਹੈਗੀ ਕਟਿੰਗ। ਇਸ ਤਰ੍ਹਾਂ ਦੇਖੋ ਜੀ ਹੋ ਜਾਂਦੀ ਹੈ ਆਪਣੀ ਕੁੜਤੀ ਦੀ ਕਟਿੰਗ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਸਲਵਾਰ ਦੀ ਕਟਿੰਗ ਕਰਕੇ। ਹਾਂਜੀ ਜੀ, ਹੁਣ ਆਪਾਂ ਕਰਾਂਗੇ ਸਲਵਾਰ ਦੀ ਕਟਿੰਗ। ਇਹ ਆਪਣਾ ਸਲਵਾਰ ਦਾ ਕੱਪੜਾ, ਐਦਾਂ ਆਪਾਂ ਕੱਪੜਾ ਵਿਛਾਇਆ ਇਸ ਤਰ੍ਹਾਂ। ਇਸ ਤਰ੍ਹਾਂ ਫੋਲਡ ਕਰਨ ਤੋਂ ਬਾਅਦ ਦੇਖੋ ਸਲਵਾਰ ਦੀ ਲੰਬਾਈ ਹੈਗੀ ਆ 38 ਇੰਚ, 38। 38 ਦੇ ਵਿੱਚੋਂ ਆਪਾਂ 4 ਇੰਚ ਮਾਈਨਸ ਕਰ ਦੇਣਾ। ਜਿੰਨੀ ਵੀ ਤੁਹਾਡੀ ਲੰਬਾਈ ਆ, 25, 26, ਜਿੰਨੀ ਵੀ, ਉਹ 'ਚੋਂ ਤੁਸੀਂ 4 ਇੰਚ ਬੈਲਟ ਦਾ ਮਾਈਨਸ ਕਰ ਦੇਣਾ। ਬੈਲਟ ਦਾ ਮਾਈਨਸ ਕਰਕੇ ਆਪਣੇ ਕੋਲੇ ਰਹਿ ਗਿਆ 34 ਇੰਚ, ਠੀਕ ਹੈ ਜੀ। 34 ਇੰਚ ਆਪਾਂ 35 ਇੰਚ ਤੇ 37 ਇੰਚ ਤੇ ਆਪਾਂ ਕਟਿੰਗ ਕਰਾਂਗੇ ਸਲਵਾਰ ਦੇ ਪੱਲਿਆਂ ਦੀ, ਠੀਕ ਹੈ ਜੀ। ਆ ਦੇਖੋ 37 ਇੰਚ ਤੇ 1 ਇੰਚ ਆਪਣਾ ਉੱਪਰ ਤੇ ਨੀਚੇ ਸਿਲਾਈ 'ਚ ਜਾਊਗਾ, 1 ਇੰਚ ਆਪਣਾ ਜਾਊਗਾ ਸਲਵਾਰ ਦੀ ਕਾਟ ਪਾਉਣ 'ਚ, ਤੇ 13 ਇੰਚ ਰੱਖਣੇ ਨੇ ਆਪਾਂ ਪੱਲੇ। 13 ਦਾ ਹਾਫ ਹੋ ਗਿਆ ਦੇਖੋ ਜੀ 6.5। ਪੱਲੇ ਜ਼ਿਆਦਾ ਲੰਬੇ ਨਹੀਂ ਰੱਖਣੇ ਚਾਹੀਦੇ, ਫਿਰ ਕੀ ਹੁੰਦਾ ਜਦੋਂ ਆਪਾਂ ਸਿਲਾਈ ਲਾਉਣੇ ਆ ਨਾ, ਪੱਲਿਆਂ ਦੇ ਵਿੱਚ ਹੀ ਪੌਂਚਾ ਪੂਰਾ ਹੋ ਜਾਂਦਾ ਤੇ ਕੁੰਦੇ ਜਿਹੜੀਆਂ ਕਲੀਆਂ ਹੁੰਦੀਆਂ ਨੇ ਉੱਪਰ ਚੜ ਜਾਂਦੀਆਂ ਨੇ। ਹੁਣ ਦੇਖੋ ਜੀ, ਮੈਂ ਤੁਹਾਨੂੰ ਨਾ ਸਿਰਫ ਇੱਕ ਵਾਰੀ 'ਚ ਹੀ ਸਾਰੀ ਸਲਵਾਰ ਦੀ ਕਟਿੰਗ ਕਰਕੇ ਦਿਖਾ ਦੇਣੀ ਆ। ਆਪਣੀ ਮੂਹਰੀ ਹੈਗੀ ਆ 7.5 ਇੰਚ, ਆਪਾਂ 9 ਇੰਚ ਮੂਹਰੀ ਰੱਖਾਂਗੇ। ਸਲਾਈਆਂ ਸਲੂਈਆਂ ਤੋਂ ਬਾਅਦ ਆਪਣੀ 7.5 ਇੰਚ ਮੂਹਰੀ ਤਿਆਰ ਰਹਿ ਜਾਣੀ ਆ। ਆਪਾਂ ਇੱਥੋਂ 3 ਇੰਚ ਲੈਣਾ। ਇਹਦੀ ਦੇਖੋ ਆਪਾਂ ਕਟਿੰਗ ਨਹੀਂ ਕੀਤੀ ਹੈਗੀ, ਠੀਕ ਆ ਜੀ, ਇਹਦੀ ਕਟਿੰਗ ਨਹੀਂ ਕੀਤੀ। ਹੁਣ ਆਪਾਂ ਉਧਰਲੀ ਸਾਈਡ ਜਾਵਾਂਗੇ, ਇਦੋਂ ਉਲਟ ਸਾਈਡ, ਠੀਕ ਆ ਜੀ।
ਇਹ ਤੋਂ ਹੁਣ ਆਪਾਂ ਉਲਟ ਸਾਈਡ ਜਾ ਕੇ ਇਹੀ ਨਿਸ਼ਾਨ ਲਾਵਾਂਗੇ। ਆਹ ਹੋ ਗਿਆ ਆਪਣਾ ਪੌਂਚੇ ਦਾ ਨਿਸ਼ਾਨ, ਇੱਥੇ ਤੱਕ ਇਹ ਮੂਹਰੀ ਹੋ ਗਈ ਆਪਣੀ, ਦੇਖੋ ਜੀ ਤਿਆਰ। ਹੁਣ ਉੱਪਰ ਆਪਾਂ ਲਾਉਣਾ ਆਸਣ ਦਾ ਨਿਸ਼ਾਨ। ਆਸਣ ਆਪਾਂ ਦੇਖੋ ਰੱਖਾਂਗੇ 9.5 ਇੰਚ, ਠੀਕ ਹੈ ਜੀ, 9.5 ਇੰਚ ਆਸਣ। ਹੁਣ ਆਪਾਂ ਤੁਹਾਨੂੰ ਦੂਸਰੀ ਸਾਈਡ ਜਾ ਕੇ ਕਟਿੰਗ ਕਰਕੇ ਦਿਖਾਉਣੇ ਆ। ਹੁਣ ਦੇਖੋ ਜੀ, ਆਪਾਂ ਇੱਧਰਲੇ ਸਾਈਡ ਆਸਣ ਰੱਖਿਆ, ਹੁਣ ਆਪਾਂ ਇਹਦੋਂ ਉਲਟ, ਇਹਦੋਂ ਆਪੋਜ਼ਿਟ ਆਉਣਾ ਇੱਧਰ। ਇੱਧਰ ਆਪਾਂ ਜਿੰਨਾ ਆਸਣ ਰੱਖਿਆ, ਉਧਰ 9.5 ਰੱਖਿਆ, ਇੱਧਰ ਵੀ ਆਪਾਂ 9.5 ਤੇ ਨਿਸ਼ਾਨ ਲਾ ਦੇਣਾ। ਉਧਰ ਆਪਾਂ ਪੌਂਚਾ ਰੱਖਿਆ ਸੀ 3 ਇੰਚ, ਇੱਧਰ ਵੀ ਆਪਾਂ 3 ਇੰਚ, ਠੀਕ ਹੈ ਜੀ। ਆਹ ਵਾਲੇ ਪੁਆਇੰਟ ਨੂੰ ਆਹ ਵਾਲੇ ਪੁਆਇੰਟ ਦੇ ਨਾਲ ਇਸ ਤਰ੍ਹਾਂ ਮਿਲਾ ਦੇਣਾ। ਜੀ, 36 ਇੰਚ ਆਪਾਂ ਪੱਲੇ ਰੱਖੇ ਸੀ, 36 ਇੰਚ ਤੇ ਆਪਾਂ ਇੱਥੇ ਨਿਸ਼ਾਨ ਲਾ ਦੇਣਾ। ਇਹਨਾਂ ਨੂੰ ਦੇਖੋ ਆਪਾਂ ਐਦਾਂ ਆਪਸ ਵਿੱਚ ਮਿਲਾ ਲੈਣਾ। ਦੋ ਕੁੰਦੇ ਆਪਣੇ ਆ ਹੋ ਗਏ, ਦੋ ਕੁੰਦੇ ਆ ਹੋ ਗਏ, ਚਾਹੇ ਤੁਸੀਂ ਇਹਨਾਂ ਨੂੰ ਕਲੀਆਂ ਕਹਿ ਲਓ, ਚਾਹੇ ਕੁੰਦੇ ਕਹਿ ਲਓ। ਆ ਹੋ ਗਏ ਆਪਣੇ ਦੋਵੇਂ ਸਲਵਾਰ ਦੇ ਪੱਲੇ। ਇੱਥੋਂ ਇਹ ਜੁਆਇੰਟ ਕਟਿੰਗ ਹੋਊਗੀ। ਤੁਸੀਂ ਚਾਹੋ ਸਿਲਾਈ ਕਰਨ ਟਾਈਮ ਇੱਥੇ ਸਿਲਾਈ ਲਾ ਲਓ, ਐਦਾਂ ਹੀ ਸਿਲਾਈ ਲੱਗ ਜਾਂਦੀ ਹੁੰਦੀ ਹੈ ਜੀ ਇਸ ਤਰ੍ਹਾਂ। ਇੱਧਰਲੇ ਕੁੰਦੇ ਮੈਂ ਤੁਹਾਨੂੰ ਕੱਟ ਕੇ ਦਿਖਾਉਣੀ ਆ, ਨਾਲ ਸਿਲਾਈ ਲੱਗ ਜੂ। ਤੁਸੀਂ ਨਹੀਂ ਸਿਲਾਈ ਲਾਉਣਾ ਚਾਹੁੰਦੇ, ਬੇਸ਼ੱਕ ਦੀ ਸਿਲਾਈ ਚਾਹੇ ਨਾ ਲਾਓ। ਆ ਲਓ ਜੀ, ਆ ਕਟਿੰਗ ਇਦਾਂ ਹੀ ਕਰਨੀ ਹੈ ਐਂਡ ਤੱਕ। ਆਹ ਲਓ ਜੀ। ਆ ਉੱਪਰੋਂ ਆਪਾਂ ਜੁਆਇੰਟ ਕੱਪੜਾ ਲਾਉਣਾ, ਇਹ ਆਪਣੇ ਬੈਲਟ ਦੇ ਵੀ ਕੰਮ ਆ ਜਾਂਦਾ ਤੇ ਪੌਂਚਿਆਂ ਦੇ ਵੀ ਕੰਮ ਆ ਜਾਂਦਾ। ਆਹ ਦੇਖੋ, ਆਹ ਹਿੱਸਾ ਆਪਾਂ ਇੱਥੋਂ ਲਾਹ ਦੇਣਾ, ਨਹੀਂ ਸਲਵਾਰ ਦੀ ਨਾ ਸਿਲਾਈ ਕਰਨ ਟਾਈਮ ਇੱਥੋਂ ਆਸਣ ਕੋਲੋਂ ਪ੍ਰੋਬਲਮ ਆ ਜਾਂਦੀ ਆ। ਹੁਣ ਆਪਾਂ ਇੱਥੋਂ ਆਹ ਵਾਲਾ ਕੱਟ ਲੈਣਾ ਗਾ। ਆਹ ਲਓ ਜੀ, ਆਹ ਵਾਲਾ ਹਿੱਸਾ ਇਹ ਵੀ ਲਾਹ ਲੈਣਾ ਆਪਾਂ। ਆਹ ਲਓ ਜੀ, ਆਹ ਦੇਖੋ, ਆਪਾਂ ਨਾ ਜੋ ਸਲਵਾਰ ਦੀ ਸਿਲਾਈ ਕਰਦੇ ਹੁੰਦੇ ਆ, ਮੇਰੀ ਸਿਲਾਈ ਦੀਆਂ ਵੀਡੀਓਜ਼ ਪਾਈਆਂ ਵੀ ਹੋਈਆਂ ਨੇ। ਦੇਖੋ, ਐਦਾਂ ਆਪਾਂ ਪੱਲੇ ਜੋੜਦੇ ਹੁੰਦੇ ਆ। ਆਹ ਪੱਲੇ ਹੁਣ ਜੇ ਕਿਸੇ ਮੇਰੀ ਭੈਣ ਨੂੰ ਐਦਾਂ ਪ੍ਰੋਬਲਮ ਆ, ਚਾਹੇ ਤਾਂ ਤੁਸੀਂ ਇੱਥੋਂ ਕਟਿੰਗ ਕਰ ਲਓ ਇਹਨਾਂ ਦੀ, ਠੀਕ ਹੈ ਜੀ, ਕਟਿੰਗ ਕਰ ਲਓ। ਮੈਂ ਕਟਿੰਗ ਨਹੀਂ ਕਰਦੀ ਹੁੰਦੀ। ਜੇ ਐਦਾਂ ਸਿਲਾਈ ਲਾਉਣੀ ਹੈ, ਐਦਾਂ ਹੀ ਸਿਲਾਈ ਲਾ ਲਓ, ਜਾਂ ਫਿਰ ਮੈਂ ਤਾਂ ਐਦਾਂ ਹੀ ਰੱਖ ਲੈਂਦੀ ਹੁੰਦੀ ਆ। ਜਿਹੜੇ ਆਹ ਵਾਲੇ ਪੱਲੇ ਹੁੰਦੇ ਨੇ, ਇਹਨਾਂ ਨੂੰ ਐਦਾਂ ਬਰਾਬਰ ਰੱਖ ਕੇ ਇਹਦੇ ਨਾਲ ਐਦਾਂ ਸਿਲਾਈ ਲੱਗ ਜਾਂਦੀ ਹੈ ਜੀ। ਦੇਖੋ, ਇਸ ਤਰ੍ਹਾਂ, ਇਸ ਤਰ੍ਹਾਂ ਜਦੋਂ ਸਿਲਾਈ ਲੱਗ ਜੂਗੀ ਤਾਂ ਉਸ ਤੋਂ ਬਾਅਦ ਆਪਣੀ ਆਸਣ ਵਾਲੀ ਸਿਲਾਈ ਲੱਗ ਜੂਗੀ, ਆਪਣੀ ਸਲਵਾਰ ਜੀ ਕੰਪਲੀਟ ਆ ਗਈ। ਠੀਕ ਹੈ ਜੀ, ਇਸ ਤਰ੍ਹਾਂ ਆਪਣੀ ਪੱਲਿਆਂ ਦੀ ਵੀ ਕਟਿੰਗ ਹੋ ਗਈ ਤੇ ਆਪਣੀ ਹੋ ਗਈ ਕਲੀਆਂ ਦੀ, ਕੁੰਦਿਆਂ ਦੀ ਵੀ ਕਟਿੰਗ। ਤੇ ਜਿਹੜੀ ਕਾਟ ਪਾਉਣੀ ਆ, ਉਹ ਦੇਖੋ ਕਿੱਦਾਂ ਪਾਉਣੀ ਆ। ਚਾਹੇ ਤਾਂ ਤੁਸੀਂ ਨਿਸ਼ਾਨ ਲਾ ਲਓ, ਚਾਹੇ ਵੈਸੇ ਹੀ ਹਿਸਾਬ ਜਿਹੜਾ ਅੱਧਾ ਕੁ ਇੰਚ ਦੀ, ਪੌਣਾ ਕੁ ਇੰਚ ਦੀ ਪਾ ਲਓ। ਇਸ ਤਰ੍ਹਾਂ ਇਹ ਕਾਟ ਇਹ ਇਸ ਤਰ੍ਹਾਂ ਤਿਰਸੀ ਪੈਂਦੀ ਹੁੰਦੀ ਆ। ਆਹ ਲਓ ਜੀ। ਇਹਦੇ ਨਾਲ ਕੀ ਹੁੰਦਾ, ਇਹ ਕਾਟ ਪਾਉਣ ਦੇ ਨਾਲ ਤੁਹਾਡੀ ਸਲਵਾਰ ਕਦੇ ਵੀ ਪੌਂਚਿਆਂ ਤੇ ਡਿੱਗਦੀ ਨਹੀਂ ਹੈਗੀ ਤੇ ਅੱਡੀਆਂ ਤੋਂ ਉੱਚੀ ਨਹੀਂ ਹੁੰਦੀ। ਇਹ ਕਾਟ ਆਪਾਂ ਨੂੰ ਜ਼ਰੂਰ ਪਾਉਣੀ ਚਾਹੀਦੀ ਹੈਗੀ। ਆਹ ਹੋ ਗਈ ਆਪਣੀ ਸਲਵਾਰ ਦੀ ਕਟਿੰਗ। ਹੁਣ ਆਪਾਂ ਤੁਹਾਨੂੰ ਬੈਲਟ ਦੀ ਕਟਿੰਗ ਕਰਕੇ ਦਿਖਾਉਣੇ ਆ। ਦੇਖੋ, ਜਿਹੜਾ ਆਪਣੀ ਸਾਈਡ ਤੋਂ ਕੱਪੜਾ ਲਿਆ ਸੀ ਇਸ ਤਰ੍ਹਾਂ, ਉਹਨੂੰ ਆਪਾਂ ਐਦਾਂ ਖੋਲ ਲੈਣਾ, ਐਦਾਂ ਖੋਲ ਕੇ ਐਦਾਂ ਫੋਲਡ ਕਰਕੇ ਇੱਥੇ ਰੱਖ ਲੈਣਾ। ਆਪਣੀ ਬੈਲਟ ਆਪਾਂ ਨੂੰ 29 ਇੰਚ, ਹਿੱਪ ਮੁਤਾਬਕ 29 ਇੰਚ ਤਿਆਰ ਚਾਹੀਦੀ ਆ, ਇਹ ਆ 24 ਇੰਚ। ਇਹਦੇ ਵਿੱਚ ਆਪਾਂ ਇੰਨੇ ਹਿੱਸੇ ਦਾ ਜੋੜ ਪਾਵਾਂਗੇ। ਜੋੜ ਪਾਉਣ ਤੋਂ ਬਾਅਦ ਦੇਖੋ, ਆਪਣੀ ਸਲਵਾਰ 29.5 ਇੰਚ ਆ ਰਿਹਾ ਕੱਪੜਾ। ਸਲਾਈਆਂ ਲਾਉਣ ਤੋਂ ਬਾਅਦ ਆਪਣੀ ਪੂਰੀ 29 ਇੰਚ ਬੈਲਟ ਤਿਆਰ ਹੋ ਜੂਗੀ। ਬੈਲਟ ਆਪਾਂ ਨੂੰ ਪ੍ਰੋਪਰ ਤਿਆਰ ਚਾਹੀਦੀ ਆ, ਦੇਖੋ ਜੀ, 4 ਇੰਚ। ਇਹ ਹੈਗਾ ਕੱਪੜਾ ਆਪਣਾ 6.5 ਇੰਚ, ਠੀਕ ਆ ਜੀ। ਆਪਣੀ ਬੈਲਟ ਆਪਾਂ ਵੈਸੇ 8.5 ਤੇ ਮੈਂ ਕਟਿੰਗ ਕਰਦੀ ਹੁੰਨੀ ਆ, ਇਹਦਾ ਕੱਪੜਾ ਇੰਨਾ ਹੀ ਸੀ, ਆਪਾਂ ਨੇਫਾ ਥੋੜਾ ਜਿਹਾ ਘੱਟ ਮੋੜ ਕੇ ਆਪਣੀ 4 ਇੰਚ ਬੈਲਟ ਪ੍ਰੋਪਰ ਰੈਡੀ ਹੋ ਜੂਗੀ। ਇਹ ਹੋ ਗਈ ਬੈਲਟ ਦੀ ਕਟਿੰਗ। ਦੇਖੋ ਜੀ, ਪੂਰੇ ਸੂਟ ਦੀ ਕਟਿੰਗ ਮੈਂ ਤੁਹਾਨੂੰ ਦਿਖਾਤੀ। ਇਸ ਤਰ੍ਹਾਂ ਹੋ ਜਾਂਦੀ ਹੈ ਦੇਖੋ ਜੀ ਆਪਣੇ ਸੂਟ ਦੀ ਕਟਿੰਗ। ਇਹਦੇ ਵਿੱਚੋਂ ਆਪਾਂ ਜਿਹੜਾ ਆਹ ਵਾਲਾ ਪੀਸ ਆ, ਆਪਾਂ ਗਲੇ ਤੇ ਕੱਪੜਾ ਰੇਵ ਲੀਰ ਲਾਵਾਂਗੇ। ਜੇ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।